ਪਾਠ ਕਰਨਾ ਚੌਕੜਾ ਮਾਰ ਕੇ, ਬਿਲਕੁਲ ਚੰਗੀ ਗੱਲ ਹੈ। ਹੁਣ ਅਸੀਂ ਗੱਡੀ ਵਿੱਚ ਬੈਠੇ ਹੋਏ ਹਾਂ, ਕਾਰ ਵਿੱਚ ਬੈਠੇ ਹੋਏ ਹਾਂ, ਤੇ ਫਿਰ ਬੈਠੇ ਬੈਠੇ ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ? ਹੁਣ ਤੁਸੀਂ ਦੱਸੋ। ਫਿਰ ਜੇ ਪਾਠ ਕੀਤਾ ਹੈ ਤਾਂ ਫਿਰ ਬੈਠੇ ਬੈਠੇ ਅਰਦਾਸ ਵੀ ਕਰਨੀ ਪੈਗੀ, ਫਿਰ ਅਰਦਾਸ ਕਰ ਸਕਦੇ ਹਾਂ ਜਾਂ ਗੱਡੀ ਰੋਕ ਕੇ ਅਰਦਾਸ ਕਰੀਏ? ਜੇ ਕਿਧਰੇ ਐਰੋਪਲੇਨ ਵਿੱਚ ਬੈਠੇ ਹਾਂ ਤੇ ਕਿਸ ਤਰ੍ਹਾਂ ਪਾਠ ਕਰੀਏ? ਤੇ ਫਿਰ ਕਈ ਵਾਰ ਐਸਾ ਵੀ ਮੌਕਾ ਬਣ ਜਾਂਦਾ ਹੈ, ਜੋੜੇ ਪਾਏ ਹੋਏ ਨੇ, ਕੱਸੇ ਹੋਏ ਨੇ, ਨਹੀਂ ਉਤਾਰ ਸਕਦੇ, ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ? ਤਾਂ ਮੈਂ ਐਲਾਨਿਆ ਕਹਿਣਾ, ਕਰ ਸਕਦੇ ਹੋ, ਕਰ ਸਕਦੇ ਹੋ। ਕਾਰ ਵਿੱਚ ਬੈਠੇ ਹੋ, ਪਾਠ ਕਰ ਸਕਦੇ ਹੋ, ਬੈਠੇ ਬੈਠੇ ਅਰਦਾਸ ਕਰ ਸਕਦੇ ਹੋ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਨੇ ਸਾਨੂੰ ਵਹਿਮਾਂ ਭਰਮਾਂ ਚੋਂ ਕੱਢਿਆ ਹੋਇਆ ਹੈ। ਪਰ ਪਤਾ ਨਹੀਂ ਸਾਡੇ ਵਰਗੇ ਕਥਾਵਾਚਕ ਕਿੱਥੋਂ ਆ ਜਾਂਦੇ ਨੇ ਜੋ ਵਹਿਮਾਂ ਵਿੱਚ ਪਾ ਦਿੰਦੇ ਨੇ। ਨਹੀਂ, ਚੌਕੜਾ ਮਾਰ ਕੇ ਹੀ ਪਾਠ ਕਰਨਾ, ਖੜੇ ਹੋ ਕੇ ਹੀ ਅਰਦਾਸ ਕਰਨੀ ਹੈ। ਇੱਕ ਬੰਦਾ ਲੰਮਾ ਪਿਆ ਹੈ, ਬਿਮਾਰ ਹੈ, ਕਮਰ ਵਿੱਚ ਦਰਦ ਹੈ, ਕਹਿੰਦੇ ਨੇ ਨਹੀਂ, ਪਾਠ ਕਰਨਾ ਹੈ ਤਾਂ ਚੌਕੜਾ ਮਾਰ ਕੇ, ਨਹੀਂ ਤਾਂ ਸੁੱਤਾ ਹੀ ਰਹੇ। ਹੱਦ ਹੋ ਗਈ। ਲੰਮੇ ਪੈ ਕੇ ਵੀ ਤੂੰ ਪਾਠ ਕਰ ਸਕਦਾ ਹੈ, ਲੰਮੇ ਪੈ ਕੇ ਵੀ ਤੂੰ ਅਰਦਾਸ ਕਰ ਸਕਦਾ ਹੈ।